ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਜੀ ਦੀ ਬਾਣੀ ਗੁਜਰੀ ਰਾਗ ਚੱਲ ਰਿਹਾ ਹੈ। ਪਾਤਸ਼ਾਹ ਜੀ ਦਾ ਚੌਥਾ ਸ਼ਬਦ ਆਰੰਭ ਹੁੰਦਾ ਹੈ। ਆਓ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ ਜੀ। ਗੁਜਰੀ ਮਹੱਲਾ ਚੌਥਾ। ਹੋ ਦਿਆਲ ਮੇਰਾ ਮਨ ਲਾਵੋ, ਹੋ ਅਨਦਿਨ ਰਾਮ ਨਾਮ ਨਿਤ ਧਿਆਈ। ਸਭ ਸੁਖ ਸਭ ਗੁਣ ਸਭ ਨਿਧਾਨ ਹਰ, ਜਿਤ ਜਪੀਐ ਦੁਖ ਭੁਖ ਸਭ ਲਹਿ ਜਾਈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਆਪਣੀ ਰਸਨਾ ਤੋਂ ਸ਼ਬਦ ਦੀ ਰਮਤਾ ਕਰਦੇ ਹਨ ਤੇ ਮਹਾਰਾਜ ਜੀ ਬਚਨ ਕਰਦੇ ਹਨ, ਹੋ ਦਿਆਲ, ਆਪ ਜਗਿਆਸੂ ਬਣ ਕੇ ਬਚਨ ਕਰਦੇ ਹਨ ਪਾਤਸ਼ਾਹ ਜੀ। ਮਹਾਰਾਜ ਜੀ ਕਹਿੰਦੇ, ਹੇ ਪ੍ਰਭੂ ਜੀਓ, ਹਰੀ ਜੀਓ, ਤੁਸੀਂ ਦਿਆਲਤਾ ਦੇ ਪੁੰਜ ਹੋ, ਤੁਸੀਂ ਦਇਆ ਦੇ ਸਾਗਰ ਹੋ, ਦਇਆ ਦੇ ਘਰ ਹੋ। ਤੁਸੀਂ ਦਇਆ ਕਰੋ, ਮਿਹਰ ਕਰੋ, ਮੇਰੇ ਮਨ ਦੇ ਵਿੱਚ ਆ ਵਸੋ, ਮੇਰੇ ਮਨ ਨੂੰ ਆਪਣੇ ਨਾਲ ਲਾ ਲਵੋ। ਮਨ ਲਾਵੋ ਹਉ ਅਨ ਦਿਨ, ਦਿਨ ਰਾਤ ਤੇਰਾ ਨਾਮ। ਮਹਾਰਾਜ ਜੀ ਕਹਿੰਦੇ ਅਨ ਦਿਨ ਰਾਮ ਨਾਮ ਨਿਤ ਧਿਆਈ।
ਮਹਾਰਾਜ ਜੀ ਕਹਿੰਦੇ ਪ੍ਰਭੂ ਜੀਓ ਤੁਸੀਂ ਮਿਹਰ ਕਰੋ, ਦਇਆ ਕਰੋ, ਦਿਆਲਤਾ ਦੇ ਪੁੰਜੋ, ਮੇਰੇ ਮਨ ਨੂੰ ਲਾ ਲਵੋ। ਲਾਵੋ ਤੋਂ ਭਾਵ ਕੀ ਆਪਣੇ ਨਾਲ ਮੇਰਾ ਮਨ ਜਿਹੜਾ ਉਹਨੂੰ ਲਾ ਲਵੋ, ਜੋੜ ਲਵੋ, ਤਾਂ ਕਿ ਮੈਂ ਦਿਨ ਰਾਤ, ਮਹਾਰਾਜ ਜੀ ਕਹਿੰਦੇ ਅਨ ਦਿਨ ਸਵਾਸ ਸਵਾਸ RAM ਨਾਮ ਨਿਤ ਧਿਆਈ। ਨਿਤਾ ਪ੍ਰਤੀ ਮਹਾਰਾਜ ਜੀ ਕਹਿੰਦੇ ਤੈਨੂੰ ਧਿਆਉਂਦਾ ਰਵਾਂ, ਤੈਨੂੰ ਜਪਦਾ ਰਵਾਂ। ਸਭ ਸੁਖ ਸਭ ਗੁਣ ਸਭ ਨਿਧਾਨ ਹਰ। ਮਹਾਰਾਜ ਜੀ ਕਹਿੰਦੇ ਸਭ ਕੁਛ ਤੇਰਾ ਹੈ, ਸਭ ਸੁੱਖ ਸਾਰੇ ਸੁੱਖ ਤੁਹਾਡੇ ਹਨ, ਸਾਡੇ ਕੋਲ ਸਾਰੇ ਸੁੱਖ ਹਨ, ਸਭ ਗੁਣ ਹਨ ਤੁਹਾਡੇ ਕੋਲ। ਮਹਾਰਾਜ ਜੀ ਕਹਿੰਦੇ ਸਭ ਨਿਧਾਨ ਖਜ਼ਾਨਾ ਤੁਹਾਡੇ ਕੋਲ ਹੈ। ਹਰੀ ਜੀਓ ਸਾਰੇ ਸੁੱਖਾਂ ਦੇ ਤੁਸੀਂ ਖਜ਼ਾਨੇ ਹੋ, ਸਾਰੇ ਗੁਣਾਂ ਦੇ ਮਾਲਕ ਹੋ, ਸਾਰੇ ਨਿਧਾਨ ਖਜ਼ਾਨਾ ਤੁਹਾਡੇ ਚਰਨਾਂ ਦੇ ਵਿੱਚ ਹੈ। ਤੇ ਮਹਾਰਾਜ ਜੀ ਕਹਿੰਦੇ ਜਿਤ ਜਪੀਏ ਸਭ ਭੁੱਖ ਦੁੱਖ ਭੁੱਖ ਸਭ ਲਹਿ ਜਾਈ। ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਕਰੋ ਮਹਾਰਾਜ, ਤੁਹਾਨੂੰ ਜਪਣ ਦੇ ਨਾਲ ਮਹਾਰਾਜ ਜੀ ਕਹਿੰਦੇ ਸਾਰੇ ਦੁੱਖ ਲਹਿ ਜਾਂਦੇ ਹਨ, ਸਾਰੀਆਂ ਭੁੱਖਾਂ ਉਤਰ ਜਾਂਦੀਆਂ ਹਨ, ਸਭ ਲਹਿ ਜਾਈ। ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਕਰੋ, ਨਿਧਾਨ ਖਜ਼ਾਨੇ ਹੋ, ਸਾਰੇ ਸੁੱਖਾਂ ਦੇ ਗੁਣਾਂ ਦੇ ਦਾਤੇ ਹੋ, ਤੇ ਸਾਡੇ ਤੇ ਵੀ ਮਹਾਰਾਜ ਜੀ ਕਹਿੰਦੇ ਮਿਹਰ ਕਰੋ। ਕਹਿੰਦੇ ਤੁਹਾਨੂੰ ਜਪਣ ਦੇ ਨਾਲ ਜੇ ਕੋਈ ਜਗਿਆਸੂ ਗੁਰਮੁਖ ਤੁਹਾਨੂੰ ਧਿਆਉਂਦਾ, ਮਹਾਰਾਜ ਜੀ ਕਹਿੰਦੇ ਜਿਤ ਜਪੀਏ ਸਭ ਦੁੱਖ ਭੁੱਖ ਲਹਿ ਜਾਈ। ਮਹਾਰਾਜ ਜੀ ਕਹਿੰਦੇ ਤਾਂ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਕਹਿੰਦੇ ਭੁੱਖ ਉਤਰ ਜਾਂਦੀ ਹੈ ਮਨ ਦੀ, ਕਹਿੰਦੇ ਸਾਰੇ ਦੁੱਖ ਨਿਵਰਤ ਹੋ ਜਾਂਦੇ ਹਨ, ਭੁੱਖਾਂ ਦਾ ਨਾਸ ਹੋ ਜਾਂਦਾ, ਲਹਿ ਜਾਂਦੀ ਹੈ ਭੁੱਖ। ਜਿਹੜੀ ਭੁੱਖ ਨੂੰ ਪੂਰੀ ਕਰਨ ਵਾਸਤੇ ਸਾਰੀ ਜ਼ਿੰਦਗੀ ਥੋੜ੍ਹੀ ਪੈ ਜਾਂਦੀ ਹੈ, ਸਾਡੀ ਭੁੱਖ ਨਹੀਂ ਉਤਰਦੀ ਮਨ ਦੀ, ਜ਼ਿੰਦਗੀ ਥੋੜ੍ਹੀ ਪੈ ਜਾਂਦੀ ਸਾਡੀ, ਸਾਡਾ ਮਨ ਫਿਰ ਵੀ ਰੱਜਦਾ ਨਹੀਂ। ਦੇਖੋ ਇੱਕੋ ਮਾਲਕ ਦੀ ਕਿਰਪਾ ਦੇ ਨਾਲ, ਉਹਦੀ ਬਖਸ਼ਿਸ਼ ਦੇ ਨਾਲ ਇਹ ਸਾਰੀ ਭੁੱਖ ਮਹਾਰਾਜ ਜੀ ਤਾਰ ਦਿੰਦੇ ਹਨ। ਮਨ ਮੇਰੇ ਮੇਰਾ RAM ਨਾਮ ਸਖਾ ਹਰ ਭਾਈ। ਇਹ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਕੇਂਦਰੀ ਭਾਵ ਪ੍ਰਗਟ ਕਰਦੇ ਹਨ। ਮਨ ਨੂੰ ਮਹਾਰਾਜ ਜੀ ਕਹਿ ਰਹੇ ਹਨ, ਮਨ ਨੂੰ ਸੰਬੋਧਨ ਕਰਦੇ ਹਨ, ਮਨ ਮੇਰੇ RAM ਨਾਮ। ਮਹਾਰਾਜ ਜੀ ਕਹਿੰਦੇ ਮੇਰੇ ਮਨਾ RAM ਦਾ ਨਾਮ ਹੀ ਤੇਰਾ ਸਖਾ ਹੈ, ਮਿੱਤਰ ਹੈ, ਉਹੀ ਤੇਰਾ ਭਾਈ ਹੈ। ਮਹਾਰਾਜ ਜੀ ਕਹਿੰਦੇ ਹਰੀ ਦਾ ਨਾਮ ਹੀ ਉਹ ਮਾਲਕ ਦੀ ਬੰਦਗੀ ਭਜਨ ਨਾਮ। ਮਹਾਰਾਜ ਜੀ ਕਹਿੰਦੇ ਮਨਾ ਤੇਰਾ ਮਿੱਤਰ ਹੈ, ਸਖਾ ਹੈ, ਹਰ ਸਹਾਈ। ਮਹਾਰਾਜ ਜੀ ਕਹਿੰਦੇ ਜਿੱਥੇ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ, ਜਿੱਥੇ ਬੰਧਪ, ਰਿਸ਼ਤੇਦਾਰ, ਮਾਂ ਪਿਓ, ਘਰ ਵਾਲੀ, ਸਾਰਾ ਕੁਝ ਹੀ ਖਤਮ ਹੋ ਜਾਂਦਾ। ਕਹਿੰਦੇ ਉੱਥੇ ਤੂੰ ਭਾਈ ਬਣਦਾ ਹੈ, ਉੱਥੇ ਤੂੰ ਸਖਾ ਬਣਦਾ, ਮਿੱਤਰ ਬਣਦਾ, ਸਹਾਇਤਾ ਕਰਦਾ ਆਤਮਾ ਦੀ।
ਤੇ ਮਹਾਰਾਜ ਜੀ ਬਾਣੀ ਵਿੱਚ ਦੇਖੋ ਵਚਨ ਵੀ ਕਰਦੇ ਹਨ, ਘਟ ਫੁੱਟੇ ਕੋਈ ਬਾਤ ਨਾ ਪੁੱਛੇ, ਕਾਢੋ ਕਾਢੋ ਹੋਈ, ਦਿਉਰੀ ਬੈਠੀ ਮਾਤਾ ਰੋਵੇ, ਖੱਟੀਆ ਲੈ ਗਏ ਭਾਈ, ਲੱਤ ਛਟਕਾਏ ਤ੍ਰਿਆ ਰੋਵੇ, ਹੰਸ ਅਕੇਲਾ ਜਾਈ। ਜਿੰਨਾ ਮਰਜ਼ੀ ਰੋਈ ਜਾਈਏ, ਜਿੰਨਾ ਮਰਜ਼ੀ ਸਾਥ ਹੈ ਸਾਡਾ ਸੰਸਾਰ ਵਿੱਚ, ਪਰ ਹੰਸ ਨੂੰ ਇਕੱਲਿਆਂ ਹੀ ਜਾਣਾ ਪੈਣਾ ਹੈ, ਆਤਮਾ ਨੂੰ ਇਕੱਲਿਆਂ ਹੀ ਪੈਂਡਾ ਤੈਅ ਕਰਨਾ ਪੈਣਾ। ਉੱਥੇ ਕੌਣ ਸਖਾ ਬਣਦਾ? ਮਹਾਰਾਜ ਜੀ ਕਹਿੰਦੇ ਉਹ ਸਖਾ ਨਾਮ ਬਣਦਾ, ਉਹ ਮਿੱਤਰ ਉੱਥੇ ਨਾਮ ਬਣਦਾ, ਉੱਥੇ ਭਾਈ ਦਾ ਸੰਗ ਹਰੀ ਦੇ ਨਾਮ ਦਾ ਹੁੰਦਾ। ਇਸ ਕਰਕੇ ਮਨ ਨੂੰ ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਮਨ ਮੇਰੇ ਮੇਰਾ ਰਾਮ ਨਾਮ ਸਖਾ ਹਰ ਭਾਈ। ਕਹਿੰਦੇ ਮੇਰਾ ਤਾਂ ਹਰੀ ਦਾ ਨਾਮ ਹੀ ਸਖਾ ਹੈ, ਮੇਰਾ ਭਾਈ ਹੈ। ਗੁਰਮਤਿ ਰਾਮ ਨਾਮ ਜਸ ਗਾਵਾਂ, ਅੰਤ ਬੇਲੀ ਦਰਗਹਿ ਲਏ ਛਡਾਈ। ਤੇ ਮਹਾਰਾਜ ਜੀ ਦੇਖੋ ਜਵਾਬ ਦੇਤਾ, ਆਨਸਰ ਦੇਤਾ, ਕਹਿੰਦੇ ਗੁਰਮਤਿ, ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਸਿੱਖਿਆ ਨੂੰ ਧਾਰਨ ਕਰਕੇ ਮਹਾਰਾਜ ਜੀ ਕਹਿੰਦੇ ਜੇ ਗੁਰੂ ਦੀ ਮੱਤ ਹੈ ਤੇ RAM ਨਾਮ ਜਸ ਗਾਵਾਂ। ਕਹਿੰਦੇ ਉਹਦੀ ਮੱਤ ਲੈ ਕੇ ਜਦੋਂ ਹਰੀ ਦੇ ਨਾਮ ਨੂੰ ਕੋਈ ਗਾਉਂਦਾ ਭਾਈ, ਅੰਤ ਬੇਲੀ, ਕਹਿੰਦੇ ਅੰਤ ਦੇ ਵੇਲੇ ਦਰਗਾਹ ਤੱਕ ਉਹ ਨਾਲ ਜਾਂਦਾ ਨਾਮ, ਕਹਿੰਦੇ ਸਹਾਇਤਾ ਕਰਦਾ ਨਾਮ। RAM ਨਾਮ ਜਸ ਗਾਵਾਂ, ਅੰਤ ਬੇਲੀ ਦਰਗਹਿ ਲਏ ਛਡਾਈ। ਮਹਾਰਾਜ ਜੀ ਕਹਿੰਦੇ ਨਾਮ ਹੀ ਹੈ ਜਿਹੜਾ ਦਰਗਾਹ ਚੋਂ ਵੀ ਛਡਾਉਂਦਾ ਭਾਈ। ਕਹਿੰਦੇ ਉੱਥੇ ਕੋਈ ਨਾਲ ਨਹੀਂ ਜਾਂਦਾ ਜਿੱਥੇ ਨਾਮ ਨਾਲ ਨਾਲ ਨਿਭਦਾ। ਕਹਿੰਦੇ ਉਹ ਸਖਾ ਬਣ ਕੇ, ਮਿੱਤਰ ਬਣ ਕੇ, ਭਾਈ ਬਣ ਕੇ ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੀ ਮੱਤ ਲੈ ਕੇ RAM ਦੇ ਨਾਮ ਨੂੰ, ਜਸ ਨੂੰ ਗਾਨਾ ਹਾਂ, ਗਾਉਣਾ ਕਰਦੇ ਆ ਭਾਈ, ਅੰਤ ਵੇਲੇ ਦਰਗਾਹ ਵਿੱਚ ਸੰਗੀ ਬਣਦਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਤੂੰ ਆਪੇ ਦਾਤਾ ਪ੍ਰਭ ਅੰਤਰਜਾਮੀ, ਕਰ ਕਿਰਪਾ ਲੋਚ ਮੇਰੇ ਮਨ ਲਾਈ। ਮਹਾਰਾਜ ਜੀ ਕਹਿੰਦੇ ਤੂੰ ਆਪ ਹੀ, ਅਗਲਾ ਪਦ ਆਰੰਭ ਕਰਦੇ ਹਨ ਦੂਜਾ, ਕਹਿੰਦੇ ਤੂੰ ਆਪੇ ਦਾਤਾਂ ਬਖਸ਼ਦਾ, ਤੂੰ ਆਪੇ ਦਾਤਾ ਪ੍ਰਭ ਅੰਤਰਜਾਮੀ, ਤੂੰ ਆਪੇ ਦਾਤਾ ਪ੍ਰਭ ਅੰਤਰਜਾਮੀ, ਕਰ ਕਿਰਪਾ ਲੋਚ ਮੇਰੇ ਮਨ ਲਾਈ। ਮਹਾਰਾਜ ਜੀ ਕਹਿੰਦੇ ਤੁਸੀਂ ਆਪ ਹੀ ਕਿਰਪਾ ਕਰਦੇ ਹੋ ਨਾ ਜਦੋਂ ਅੰਤਰਜਾਮੀ ਪ੍ਰਭੂ ਜੀ ਉਹ ਦਾਤਾਂ ਦੇ ਦੇਣ ਵਾਲੇ, ਕਹਿੰਦੇ ਕਿਰਪਾ ਜਦੋਂ ਧਾਰ ਦਿੰਦੇ ਹੋ ਤੇ ਮਹਾਰਾਜ ਜੀ ਕਹਿੰਦੇ ਲੋਚ, ਮਨ ਦੇ ਵਿੱਚ ਲੋਚਾ ਪੈਦਾ ਹੁੰਦੀ ਹੈ, ਮਨ ਦੇ ਵਿੱਚ ਤਾਂਘ ਪੈਦਾ ਹੁੰਦੀ ਹੈ, ਮੇਰਾ ਮਨ ਲਾਈ। ਕਹਿੰਦੇ ਫਿਰ ਮਨ ਤੇਰੇ ਚਰਨਾਂ ਵਿੱਚ ਲੱਗ ਜਾਂਦਾ, ਜੁੜ ਜਾਂਦਾ। ਮੈਂ ਮਨ ਤਨ ਲੋਚ ਲੱਗੀ ਹਰ ਸੇਤੀ, ਪ੍ਰਭ ਲੋਚ ਪੂਰੀ ਸਤਿਗੁਰ ਸਰਨਾਈ। ਤੇ ਮਹਾਰਾਜ ਜੀ ਕਹਿੰਦੇ ਮੇਰੇ ਮਨ ਨੂੰ ਇਹ ਲੋਚ ਲੱਗ ਗਈ ਹੈ, ਤਾਂਘ ਲੱਗ ਗਈ, ਮੇਰੇ ਮਨ ਤਨ ਲੋਚ ਲੱਗੀ ਹਰ ਸੇਤੀ, ਪ੍ਰਭ ਲੋਚ ਪੂਰੀ ਸਤਿਗੁਰ ਸਰਨਾਈ। ਕਹਿੰਦੇ ਪਰ ਲੋਚਾ ਕਿਵੇਂ ਪੂਰੀ ਹੋਣੀ ਹੈ? ਕਹਿੰਦੇ ਸੱਚੇ ਸਤਿਗੁਰ ਦੀ ਸ਼ਰਨ ਆਣ ਕੇ।
ਪ੍ਰਭ ਲੋਚ ਪੂਰੀ ਸਤਿਗੁਰ ਸਰਨਾਈ। ਕਹਿੰਦੇ ਜਦੋਂ ਦੀ ਉਹਦੀ ਸ਼ਰਨ ਲਈ ਹੈ ਨਾ, ਉਹਦੀ ਸ਼ਰਨ ਵਿੱਚ ਆਇਆ ਤੇ ਮੇਰੇ ਮਨ ਤਨ ਦੀ ਲੋਚਾ ਜਿਹੜੀ ਸੀ ਨਾ ਪੂਰਨ ਹੋ ਗਈ ਹੈ, ਇਹ ਕਾਰਜ ਪੂਰਨ ਹੋ ਗਿਆ। ਮਾਨਸ ਜਨਮ ਪੁੰਨ ਕਰ ਪਾਇਆ, ਬਿਨ ਨਾਮੈ ਧ੍ਰਿਗ ਧ੍ਰਿਗ ਬਿਰਥਾ ਜਾਈ। ਮਹਾਰਾਜ ਜੀ ਕਹਿੰਦੇ ਤੀਜੇ ਪਦ ਵਿੱਚ ਕਹਿੰਦੇ ਮਾਨਸ ਜਨਮ ਹੈ ਜਿਹੜਾ ਦੁਰਲੱਭ ਹੈ ਭਾਈ। ਇਹ ਮਾਨਸ ਜਨਮ ਜਿਹੜਾ ਪੁੰਨ ਕਰਕੇ ਸਾਨੂੰ ਪ੍ਰਾਪਤ ਹੋਇਆ ਹੈ, ਕੋਈ ਐਵੇਂ ਨਹੀਂ ਮਿਲਿਆ। ਇਹ ਮਨੁੱਖਾ ਜੀਵਨ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੰਬਾਰ। ਜਿਉ ਬਨ ਫਲ ਪਾਕੇ ਭੋਇ ਗਲੇ, ਬਹੁਰ ਨਾ ਲਾਗੇ ਡਾਲ। ਇੱਥੇ ਵੀ ਮਹਾਰਾਜ ਜੀ ਕਹਿੰਦੇ ਭਾਈ ਇਹ ਮਾਨਸ ਜਨਮ ਪੁੰਨ ਕਰ ਪਾਇਆ। ਕਹਿੰਦੇ ਵੱਡੇ ਪਿਛਲੇ ਪੁੰਨ ਜਾਗਦੇ ਹਨ, ਉਹਨਾਂ ਦੇ ਫਲ ਕਰਕੇ ਸਾਨੂੰ ਇਹ ਮਾਨਸ ਦੇਹ ਮਿਲੀ, ਮਨੁੱਖਾ ਜਨਮ ਮਿਲਿਆ। ਕੋਈ ਐ ਥੋੜਾ ਮਿਲ ਗਿਆ। 84 ਲੱਖ ਜੂਨਾਂ ਦੇ ਵਿੱਚ ਕਈ ਜਨਮ ਭਏ ਕੀਟ ਪਤੰਗਾ, ਮੀਨ ਕਰੰਗਾ ਦੀਆਂ ਜੂਨਾਂ, ਅਨੇਕਾਂ ਹੀ ਜੂਨਾਂ ਵਿੱਚ ਅਸੀਂ ਰਹਿ ਚੁੱਕੇ ਹਾਂ। 84 ਲੱਖ ਜੂਨਾਂ ਭੋਗ ਚੁੱਕੇ ਹਾਂ ਪਹਿਲੋਂ ਹੀ। ਤੇ ਪਿਆਰਿਓ ਮਹਾਰਾਜ ਜੀ ਕਹਿੰਦੇ ਫਿਰ ਕਿਤੇ ਕੋਈ ਪੁੰਨ ਜਾਗਿਆ, ਵੱਡਾ ਭਾਗ ਜਾਗਿਆ ਤੇ ਸਾਨੂੰ ਮਾਲਕ ਨੇ ਤਰਸ ਕਰਕੇ ਮਨੁੱਖਾ ਜਨਮ ਦੇਤਾ, ਇਹ ਸਰਦਾਰੀ ਦੇਤੀ ਮਨੁੱਖਾ ਜਨਮ ਦੀ। ਤੇ ਮਹਾਰਾਜ ਜੀ ਕਹਿੰਦੇ ਕੋਈ ਐ ਨਹੀਂ ਪ੍ਰਾਪਤ ਹੋਇਆ ਭਾਈ, ਮਾਨਸ ਜਨਮ ਪੁੰਨ ਕਰ ਪਾਇਆ, ਬਿਨ ਨਾਮੈ ਧ੍ਰਿਗ ਧ੍ਰਿਗ ਬਿਰਥਾ ਜਾਈ। ਕਹਿੰਦੇ ਪਰ ਸੋਚ ਨਹੀਂ, ਅਸੀਂ ਸੋਚਦੇ ਨਹੀਂ ਆ, ਅਸੀਂ ਵਿਚਾਰ ਨਹੀਂ ਕਰਦੇ, ਸੋਚਦੇ ਨਹੀਂ, ਇਹ ਬਿਰਥਾ ਗਵਾਈ ਜਾ ਰਹੇ ਹਾਂ। ਬਿਨਾਂ ਨਾਮ ਤੋਂ ਭਾਈ ਮਹਾਰਾਜ ਜੀ ਕਹਿੰਦੇ ਧ੍ਰਿਗ ਧ੍ਰਿਗ ਬਿਰਥਾ ਜਾਈ। ਕਹਿੰਦੇ ਇੱਕ ਇੱਕ ਸਵਾਸ ਧ੍ਰਿਗ ਜਾ ਰਿਹਾ ਸਾਡਾ, ਇੱਕ ਇੱਕ ਸਾਹ ਜਿਹੜੀ ਹੈ ਜ਼ਿੰਦਗੀ ਅਸੀਂ ਵਿਅਰਥ ਗਵਾ ਰਹੇ ਹਾਂ, ਸਵਾਸ ਵਿਅਰਥ ਗਵਾ ਰਹੇ ਹਾਂ। ਤੇ ਮਹਾਰਾਜ ਜੀ ਕਹਿੰਦੇ ਭਾਈ ਚੇਤਾ ਰੱਖਿਆ ਕਰੋ, ਇਹ ਮਾਨਸ ਜਨਮ ਜਿਹੜਾ ਪੁੰਨਾਂ ਕਰਕੇ ਮਿਲਿਆ, ਪਹਿਲੋਂ ਹੀ ਵੱਡੀ ਮਿਹਨਤ ਮੁਸ਼ੱਕਤਾਂ ਘਾਲ ਕੇ ਮਾਨਸ ਦੇਹ ਪਾਈ ਹੈ, ਇਹ ਹੁਣ ਸਮਾਂ ਚਲਾ ਗਿਆ, ਫਿਰ ਦੁਬਾਰਾ ਨਹੀਂ ਮਿਲਣਾ। ਕਹਿੰਦੇ ਬਿਨਾਂ ਨਾਵੇਂ ਬਿਨ ਨਾਵੇਂ ਧ੍ਰਿਗ ਧ੍ਰਿਗ ਬਿਰਥਾ ਜਾਈ। ਕਹਿੰਦੇ ਇੱਕ ਇੱਕ ਪਲ, ਇੱਕ ਇੱਕ ਘੜੀ, ਇੱਕ ਇੱਕ ਸਾਹ ਜਿਹੜਾ ਸਾਡਾ ਬਿਰਥਾ ਜਾ ਰਿਹਾ ਹੈ। ਸੋਚ ਸਮਝ ਕੇ ਸਾਹਾਂ ਨੂੰ, ਇਹ ਜ਼ਿੰਦਗੀ ਨੂੰ ਵਰਤਣਾ ਕਰੀਏ। ਐਵੇਂ ਨਾ ਗਵਾਈ ਜਾਈਏ ਕੌਡੀਆਂ ਦੇ ਭਾਅ, ਐਵੇਂ ਨਾ ਵੇਚੀ ਜਾਈਏ ਕੌਡੀਆਂ ਦੇ ਭਾਅ ਇਹ ਸਾਹਾਂ ਨੂੰ, ਇਹ ਮਨੁੱਖਾ ਜੀਵਨ ਨੂੰ। ਪਿਆਰਿਓ, ਜਿਹੜਾ ਸਮਾਂ ਲੰਘ ਗਿਆ ਦੁਬਾਰਾ ਥੋੜਾ ਹੁੰਦਾ। ਘੜੀ ਲੰਘ ਗਈ, ਪਲ ਲੰਘ ਗਏ, ਦਿਨ ਲੰਘ ਗਿਆ, ਰਾਤ ਲੰਘ ਗਈ, ਮਹੀਨੇ ਲੰਘ ਗਏ, ਕਿਤੇ ਦੁਬਾਰਾ ਆਏ ਹਨ ਜ਼ਿੰਦਗੀ 'ਚ? ਨਹੀਂ ਆਉਂਦੇ। ਜਿਹੜਾ ਸਮਾਂ ਗੁਜ਼ਰ ਗਿਆ, ਪਛਤਾਣ ਤੋਂ ਬਿਨਾਂ ਪਿਆਰਿਓ ਕੁਝ ਨਹੀਂ ਮਿਲਦਾ। ਸਾਨੂੰ ਐ ਜਾਪਦਾ ਕਿ ਅਸੀਂ ਵੱਡੇ ਹੋ ਰਹੇ ਹਾਂ, ਅਸੀਂ ਜ਼ਿੰਦਗੀ 'ਚ ਅੱਗੇ ਵਧ ਰਹੇ ਹਾਂ, ਪਰ ਸਾਡੀ ਤਾਂ ਦਿਨਾਂ ਪ੍ਰਤੀ, ਘੰਟਿਆਂ ਪ੍ਰਤੀ ਆਯੂ ਘਟਦੀ ਜਾ ਰਹੀ ਹੈ। ਸਮਾਂ ਗੁਜ਼ਰਦਾ ਜਾ ਰਿਹਾ, ਕਿਤੇ ਸਮਾਂ ਖੜਦਾ ਥੋੜਾ ਸਾ।
ਤੇ ਮਹਾਰਾਜ ਜੀ ਕਹਿੰਦੇ ਭਾਈ ਨਾਮ ਤੋਂ ਬਿਨਾਂ ਸਭ ਕੁਝ ਧ੍ਰਿਗ ਹੈ। ਜੇ ਨਾਮ ਨਹੀਂ ਜ਼ਿੰਦਗੀ ਵਿੱਚ ਧਾਰਨ ਕੀਤਾ, ਸੱਚੇ ਗੁਰੂ ਦਾ ਲੜ ਨਹੀਂ ਫੜਿਆ ਪਿਆਰਿਓ, ਸਭ ਕੁਝ ਸੰਸਾਰ ਤੇ ਬਨੌਟੀ ਹੈ, ਮਾਇਆ ਦਾ ਛਲ ਹੈ ਸੰਸਾਰ, ਇਹਦੇ ਵਿੱਚ ਹੀ ਫਸੇ ਰਹਿੰਦੇ ਅਸੀਂ, ਇਹਦੇ ਤੋਂ ਬਾਹਰ ਨਹੀਂ ਆਪਾਂ ਦੇ। ਇੱਕੋ ਹੀ ਹੈ, ਸਤਿਗੁਰੂ ਦਾ ਲੜ ਫੜ ਲਈਏ ਜੇ ਇਸ ਭਵ ਸਾਗਰ ਤੋਂ ਤਰਨਾ ਚਾਹੁੰਦੇ ਹਾਂ। ਬਿਨ ਨਾਮੇ ਧ੍ਰਿਗ ਧ੍ਰਿਗ ਬਿਰਥਾ ਜਾਈ। ਮਹਾਰਾਜ ਜੀ ਬਚਨ ਕਰਦੇ, ਨਾਮ ਬਿਨਾ ਰਸ ਕਸ ਦੁਖ ਖਾਵੈ, ਮੁਖ ਫਿੱਕਾ ਥੁੱਕ ਥੁੱਕ ਮੁਖ ਪਾਈ। ਮਹਾਰਾਜ ਜੀ ਦੇਖੋ ਫਿਰ ਬਚਨ ਕਰਦੇ ਹਨ, ਫਿਰ ਸਾਨੂੰ ਸੁਚੇਤ ਕਰਦੇ ਨੇ, ਕਹਿੰਦੇ ਨਾਮ ਤੋਂ ਬਿਨਾ ਭਾਈ ਜਿੰਦਨੇ ਰਸ ਭੋਗਦੇ ਹਾਂ ਅਸੀਂ, ਰਸ ਕਸ ਜਿੰਨਾ ਕੁਝ ਅਸੀਂ ਭੋਗ ਰਹੇ ਹਾਂ ਦੁੱਖ ਬਣ ਜਾਂਦੇ ਹਨ। ਬਿਨ ਨਾਮ ਬਿਨਾ ਰਸ ਕਸ ਦੁੱਖ ਪਾਵੈ। ਮਹਾਰਾਜ ਜੀ ਕਹਿੰਦੇ ਜਿੰਨੇ ਰਸ ਤੇ ਕਸ ਜ਼ਿੰਦਗੀ ਵਿੱਚ ਅਸੀਂ ਅਪਣਾਉਂਦੇ ਹਾਂ, ਭੋਗ ਰਹੇ ਹਾਂ, ਉਹ ਦੁੱਖਾਂ ਦਾ ਕਾਰਨ ਬਣ ਜਾਂਦੇ ਹਨ, ਉਹ ਦੁੱਖ ਬਣ ਜਾਂਦੇ ਹਨ, ਦੁੱਖਾਂ ਦਾ ਰੂਪ ਧਾਰਨ ਕਰਦੇ ਹਨ। ਸਾਨੂੰ ਜਾਪਦਾ ਕਿ ਅਸੀਂ ਰਸ ਭੋਗ ਰਹੇ ਹਾਂ, ਬੜੇ ਸੁਖੀ ਹਾਂ, ਪਰ ਪਿਆਰਿਓ ਨਹੀਂ, ਉਹਨਾਂ ਨੂੰ ਉਹ ਦੁੱਖ ਦਾ ਰੂਪ ਧਾਰਨ ਕਰ ਲੈਂਦੇ ਹਨ ਮੁਖ ਦੇ ਵਿੱਚੋਂ। ਮਹਾਰਾਜ ਜੀ ਕੀ ਕਹਿੰਦੇ ਹਨ? ਕਹਿੰਦੇ ਨਾਮ ਬਿਨਾ ਰਸ ਕਸ ਦੁੱਖ ਪਾਵੈ, ਮੁਖ ਫਿੱਕਾ ਥੁੱਕ ਥੁੱਕ ਮੁਖ ਪਾਈ। ਫਿਰ ਥੁੱਕ ਕੇ ਫਿਰ ਥੂਕ ਕੇ ਦੋ ਔਂਕੜਾਂ ਨਾਲ। ਮਹਾਰਾਜ ਜੀ ਕਹਿੰਦੇ ਥੁੱਕ ਥੂਕ ਮੁਖ ਪਾਈ। ਮਹਾਰਾਜ ਜੀ ਕਹਿੰਦੇ ਮੁਖ ਦੇ ਉੱਤੇ ਥੁੱਕਾਂ ਪੈਂਦੀਆਂ ਹਨ। ਫਿਰ ਕਹਿੰਦੇ ਇਸ ਤੋਂ ਕੋਈ ਨਹੀਂ ਸਾਨੂੰ ਬਚਾ ਸਕਦਾ। ਮਹਾਰਾਜ ਜੀ ਕਹਿੰਦੇ ਜਦੋਂ ਦੁੱਖ ਹੁੰਦਾ ਹੈ ਨਾ, ਤੇ ਮਹਾਰਾਜ ਜੀ ਕਹਿੰਦੇ ਸਾਰੇ ਸਾਥ ਛੱਡ ਜਾਂਦੇ ਹਨ, ਸਾਰੇ ਦੌੜ ਜਾਂਦੇ ਹਨ, ਕੋਈ ਨੇੜੇ ਨਹੀਂ ਲੱਗਦਾ। ਦੇਖਦੇ ਹੋ ਦੂਰੋਂ ਹੀ ਨੱਕ ਢੱਕ ਕੇ ਲੋਕ ਲੰਘਦੇ ਨੇ, ਐਸੀਆਂ ਬਿਮਾਰੀਆਂ ਨੇ। ਘਰ ਵਾਲੇ ਵੀ ਸਾਥ ਛੱਡ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਸ ਤੋਂ ਪਹਿਲਾਂ ਹੀ ਸੁਚੇਤ ਹੋ ਜਾਈਏ, ਬਾਣੀ ਪੜ੍ਹ ਲਈਏ, ਨਾਮ ਦਾ ਸਹਾਰਾ ਲੈ ਲਈਏ, ਜੇ ਸੰਸਾਰੀ ਦੁੱਖਾਂ ਤੋਂ ਤੇ ਆਤਮਿਕ ਦੁੱਖਾਂ ਤੋਂ ਛੁਟਕਾਰਾ ਲੈਣਾ ਹੈ। ਜੋ ਜਨ ਹਰ ਪ੍ਰਭ ਹਰ ਹਰ ਸਰਨਾ, ਤਿਨ ਦਰਗਹਿ ਹਰ ਹਰ ਦੇ ਵਡਿਆਈ। ਅਖੀਰਲੀਆਂ ਤੁਕਾਂ ਵਿੱਚ ਬੇਨਤੀ ਕਰਦੇ ਨੇ ਮਹਾਰਾਜ, ਕਹਿੰਦੇ ਜੋ ਜਨ ਹਰ ਪ੍ਰਭ ਹਰ ਹਰ ਸਰਨਾ, ਜੋ ਜਨ ਬਣ ਕੇ ਮਹਾਰਾਜ ਜੀ ਕਹਿੰਦੇ ਉਹਦੀ ਸ਼ਰਨ ਆ ਜਾਂਦਾ। ਜਿਹੜਾ ਜਨ ਬਣ ਜਾਏ ਉਹਦੀ ਸ਼ਰਨ ਆ ਜਾਂਦਾ ਗੁਰੂ ਮਹਾਰਾਜ ਦੀ। ਤਿਨ ਦਰਗਹਿ ਹਰ ਹਰ ਦੇ ਵਡਿਆਈ। ਦੇਖੋ ਸੰਸਾਰ 'ਚ ਹੀ ਨਹੀਂ, ਉਹਨੂੰ ਦਰਗਾਹ ਵਿੱਚ ਵੀ ਵਡਿਆਈਆਂ ਮਿਲਦੀਆਂ ਨੇ ਭਾਈ। ਇਹ ਸ੍ਰਿਸ਼ਟੀ ਦੇ ਵਿੱਚ ਲੋਕ ਚੰਗਾ ਕਹਿੰਦੇ ਹਨ, ਚੰਗੇ ਮਨੁੱਖ ਨੂੰ ਆਪਾਂ ਚੰਗੇ ਹੀ ਕਹਿੰਦੇ ਹਾਂ ਕਿ ਬਹੁਤ ਭਲਾ ਮਨੁੱਖ ਹੈ, ਭਗਤ ਹੈ, ਸੁਭਾਅ ਜਿਹਦਾ ਚੰਗਾ ਹੈ। ਮਹਾਰਾਜ ਜੀ ਆਪੀ ਭਗਤੀ ਵਾਲਾ ਸੁਭਾਅ ਨੂੰ ਆਪਾਂ ਚੰਗੇ ਹੀ ਕਹਿੰਦੇ ਹਾਂ। ਜੋ ਜਨ ਹਰ ਜਨ ਹਰ ਹਰ ਸਰਨਾ, ਕਹਿੰਦੇ ਜਿਹੜੇ ਵੀ ਮਨੁੱਖ ਪ੍ਰਾਨੀ ਉਹਦੀ ਸ਼ਰਨ ਗ੍ਰਹਿਣ ਕਰ ਲੈਂਦੇ ਹਨ, ਤਿਨ ਦਰਗਹਿ ਹਰ ਹਰ ਦੇ ਵਡਿਆਈ। ਕਹਿੰਦੇ ਉਹਨਾਂ ਨੂੰ ਦਰਗਾਹ ਵਿੱਚ ਵੀ ਵਡਿਆਈ ਮਿਲਦੀ ਹੈ ਤੇ ਦੁਨੀਆ ਵਿੱਚ ਵੀ ਸੁੱਖ ਮਿਲਦਾ। ਧੰਨ ਧੰਨ ਸਬਾਸ ਹੈ ਪ੍ਰਭ ਜਨ ਕੋ, ਜਨ ਨਾਨਕ ਮੇਲ ਲਏ ਗਲ ਲਾਈ। ਇਹ ਮਹਾਰਾਜ ਜੀ ਕਹਿੰਦੇ ਉਹ ਧੰਨ ਹਨ, ਸ਼ਾਬਾਸ਼ ਹੈ ਉਹਨਾਂ ਨੂੰ। ਮਹਾਰਾਜ ਜੀ ਕਹਿੰਦੇ।
ਇਹਨਾਂ ਨੂੰ ਮਹਾਰਾਜ ਜੀ ਕਹਿੰਦੇ ਧੰਨ ਧੰਨ ਸਬਾਸ ਕਹੇ ਪ੍ਰਭ ਜਨ ਕੋ, ਜਨ ਨਾਨਕ ਮੇਲ ਲਏ ਗਲ ਲਾਈ। ਜਿਨ੍ਹਾਂ ਨੂੰ ਮਹਾਰਾਜ ਜੀ ਕਹਿੰਦੇ ਨਾਨਕ ਉਹ ਆਪਣੇ ਨਾਲ ਮਿਲਾ ਲੈਂਦਾ ਹੈ, ਜਿਹੜੇ ਉਹਦੇ ਵਿੱਚ ਇੱਕ ਹੋ ਜਾਂਦੇ ਹਨ, ਜਿਹੜੇ ਉਹਦੀ ਕਿਰਪਾ ਨੂੰ ਪ੍ਰਾਪਤ ਕਰ ਲੈਂਦੇ ਹਨ, ਜਿਨ੍ਹਾਂ ਨੂੰ ਗਲ ਦੇ ਨਾਲ ਲਾ ਲੈਂਦਾ, ਮਹਾਰਾਜ ਜੀ ਕਹਿੰਦੇ ਉਹ ਧੰਨ ਧੰਨ ਹਨ। ਸ਼ਾਬਾਸ਼ ਹੈ ਉਹਨਾਂ ਗੁਰਸਿੱਖਾਂ ਨੂੰ। ਮਹਾਰਾਜ ਜੀ ਕਹਿੰਦੇ ਧੰਨ ਧੰਨ ਸ਼ਾਬਾਸ਼ ਕਹੈ ਪ੍ਰਭ ਜਨ ਕੋ। ਮਹਾਰਾਜ ਜੀ ਕਹਿੰਦੇ ਪ੍ਰਭੂ ਉਹਨਾਂ ਨੂੰ ਸ਼ਾਬਾਸ਼ ਦਿੰਦਾ, ਐਸੇ ਗੁਰਮੁਖਾਂ ਨੂੰ ਜਿਹੜੇ ਸੰਸਾਰ ਵਿੱਚ ਜਨਮ ਲੈ ਕੇ ਇਹ ਮਾਨਸ ਦੇਹ ਪਾ ਕੇ ਸੋ ਇਹ ਕਾਰਜ ਨੂੰ ਪੂਰਨ ਕਰਦੇ ਹਨ। ਪੂਰਨ ਤੌਰ ਤੇ ਉਹ ਸੰਸਾਰ ਦੇ ਵਿੱਚ ਇਹ ਸਵਾਸਾਂ ਦੀ ਜ਼ਿੰਦਗੀ ਦੀ ਸੰਭਾਲ ਕਰਕੇ ਗੁਰੂ ਚਰਨਾਂ ਨਾਲ ਜੁੜ ਜਾਂਦੇ ਹਨ। ਉਹਨਾਂ ਦਾ ਸੰਸਾਰ ਤੇ ਆਇਆ ਧੰਨ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸ਼ਾਬਾਸ਼ ਹੈ। ਜਨ ਨਾਨਕ ਮੇਲ ਲਏ ਗਲ ਲਾਈ, ਜਿਨ੍ਹਾਂ ਨੂੰ ਮਾਲਕ ਨੇ ਆਪਣੇ ਵਿੱਚ ਇੱਕ ਕਰ ਲਿਆ, ਮੇਲ ਲਿਆ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਆਪਣੀ ਰਸਨਾ ਤੋਂ ਸਾਨੂੰ ਜਿੱਥੇ ਸੁਚੇਤ ਕਰਦੇ ਹਨ, ਉੱਥੇ ਸਾਨੂੰ ਮੱਤ ਦਿੰਦੇ ਹਨ ਕਿ ਭਾਈ ਸੰਸਾਰ ਦੇ ਵਿੱਚ ਆਏ ਆ, ਮਨੁੱਖਾ ਜਨਮ ਲਿਆ, ਮਾਨਸ ਦੇਹ ਦੁਰਲੱਭ ਜਨਮ ਹੈ, ਪੁੰਨਾਂ ਕਰਕੇ ਸਾਨੂੰ ਮਿਲਿਆ, ਇਹਨੂੰ ਵਿਅਰਥ ਨਾ ਗਵਾਈਏ। ਸਵਾਸ ਸਵਾਸ ਬਿਰਥਾ ਜਾ ਰਿਹਾ ਸਾਡਾ, ਦਮ ਦਮ ਬਿਰਥਾ ਜਾਏ। ਮਹਾਰਾਜ ਜੀ ਕਹਿੰਦੇ ਦਮ ਸਾਡਾ ਬਿਰਥਾ ਨਹੀਂ ਜਾਣਾ ਚਾਹੀਦਾ, ਉਹਦੀ ਬੰਦਗੀ, ਉਹਦਾ ਭਜਨ ਕਰਕੇ ਜੀਵਨ ਨੂੰ ਸਫਲ ਬਣਾ ਲਈਏ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।